ਇਹ ਫਿਲਮ ਸ਼ੂਟ ਹੁੰਦੇ ਪਤਾ ਲੱਗ ਗਿਆ ਸੀ ਬਹੁਤ ਸੋਹਣੀ ਬਣ ਰਹੀ ਹੈ, ਕਿਉਂਕਿ ਇਹਦੀਆਂ ਲੋਕੇਸ਼ਨ, ਇਹਦੇ ਵਿੱਚ ਜਰਨੀ ਬਹੁਤ ਆ ਜੀ, ਇਹਦੇ ਵਿੱਚ ਲੋਕੇਸ਼ਨਾਂ ਬਹੁਤ ਚੇਂਜ ਆ ਜੀ।
ਹੂੰ
ਔਰ ਮੇਰੇ ਬਹੁਤ ਟਾਈਮ ਦੀ ਚਿਰ ਦੀ ਇੱਛਾ ਸੀ ਕਿ ਯਾਰ ਮੈਂ ਇੱਕ ਇਦਾਂ ਦਾ ਕਰੈਕਟਰ ਕਰਨਾ ਵੀ ਕੋਈ ਸਿੰਗਰ ਦਾ ਕਰੈਕਟਰ ਮੈਨੂੰ ਮਿਲੇ।
ਹੂੰ।
ਉਹ ਤਾਂ ਦਿਲਜੀਤ ਭਾਜੀ ਚਲੋ ਚਮਕੀਲਾ ਕਰਕੇ ਨਹੀਂ ਮੈਂ ਕਰ ਲੈਣੀ ਸੀ, ਨਹੀਂ ਮੈਂ ਕਰ ਲੈਣੀ ਸੀਗੀ।
ਅੱਛਾ ਜੀ, ਕੀ ਬਾਤ ਹੈ।
ਹਾਂਜੀ ਹਾਂ।
ਸੋ ਬਹੁਤੇ ਲੋਕ ਸਮਝਦੇ ਆ ਅਫੀਮ ਗਲਤ ਆ, ਬਹੁਤੇ ਲੋਕ ਸਮਝਦੇ ਆ ਅਫੀਮ ਦੀ ਆਦਤ ਥੋੜੀ ਮੋਟੀ ਠੀਕ ਆ।
ਅਫੀਮ ਕੀ ਕੋਈ ਵੀ ਨਸ਼ਾ ਉਹ ਮਾੜਾ ਹੀ ਮਾੜਾ ਜੀ।
ਜੀ।
ਇਹ ਤਾਂ ਜਿਹੜਾ ਖਾ ਲੈਂਦਾ ਉਹਨੂੰ ਪਤਾ ਹੁੰਦਾ ਜੀ।
ਹੂੰ
ਹੁਣ ਬਹੁਤ ਸਾਰੇ ਬਜ਼ੁਰਗ ਇਦਾਂ ਦੇ ਵੀ ਹੋਏ ਆ ਕਿ ਜਿਹੜੇ ਜੇ 100 ਸਾਲ ਜਿਉਂ ਆ ਤਾਂ 100 ਸਾਲ ਉਹਨਾਂ ਨੇ ਅਫੀਮ ਵੀ ਖਾਧੀ ਹੈ।
ਹੂੰ।
ਜਿਹੜੇ ਆਪਣੇ ਵਿਸ਼ੇ ਹੈ ਨਾ ਜੀ ਸਿਨੇਮੇ 'ਚ, ਜਿਹੜੇ ਵੀ ਫਿਲਮਾਂ 'ਚ ਆਪਾਂ ਲੈ ਕੇ ਆਉਣੇ ਆ, ਉਹ ਸਿਨੇਮੇ 'ਚੋਂ ਸਾਰੇ ਸਮਾਜ 'ਚੋਂ ਹੀ ਲਏ ਜਾਂਦੇ ਆ ਉਹ, ਪਰ ਸਹੀ ਕਰਕੇ ਦਿਖਾਉਣੇ ਹੁੰਦੇ ਆਪਾਂ ਕਿ ਭਾਈ ਇਹ ਤੋਂ ਜਿਹੜਾ ਬੰਦਾ ਨਸ਼ਾ ਕਰਨ ਲੱਗਿਆ ਉਹਨੂੰ ਕਿਹੜਾ ਸ਼ੁਰੂ ਉਹਨੂੰ ਕਰਨਾ ਪਊਗਾ। ਇੱਕ ਬੱਚਾ ਜਾਂ ਕੋਈ ਵੀ ਬੰਦਾ ਨਸ਼ੇ ਤੇ ਲੱਗਦਾ ਕਿਵੇਂ ਆ, ਫਿਰ ਐਂਡ ਤੱਕ ਲੈ ਕੇ ਜਾਣਾ ਪਊਗਾ ਵੀ ਇਹਨੂੰ ਐਂ ਛੱਡਿਆ ਵੀ ਜਾ ਸਕਦਾ। ਜੇ ਆਪਾਂ ਦੂਜੀ ਦੀ ਚੀਜ਼ ਅਪਣਾ ਕੇ ਕਰਾਂਗੇ ਤਾਂ ਪਰ ਉਹਦੇ ਵਿੱਚ ਆਪਣਾ ਕੀ ਹੈ? ਪੰਜਾਬ ਦੀ ਗੱਲ ਬਾਲੀਵੁੱਡ 'ਚ ਜਾ ਕੇ ਜਾਂ ਹਿੰਦੀ 'ਚ ਜਾ ਕੇ ਜਾਂ ਤਮਿਲ ਦੀ ਕਲਚਰ 'ਚ ਜਾ ਕੇ ਕਰਾਂਗੇ, ਆਪਾਂ ਨੂੰ ਚੰਗੀ ਲੱਗੂ? ਨਹੀਂ ਲੱਗੂਗੀ ਨਾ।
ਨਹੀਂ ਲੱਗੂਗੀ।
ਪੰਜਾਬ ਦੀ ਗੱਲ ਪੰਜਾਬ ਦੇ ਕਲਚਰ 'ਚ ਰਹਿ ਕੇ ਕਰਾਂਗੇ, ਚੰਗੀ ਲੱਗੂ।
ਪੰਜਾਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ RozanaSpokesman ਤੇ ਸਵਾਗਤ ਕਰਦੀ ਹਾਂ। ਸਿਨੇਮਾ ਘਰਾਂ ਦੇ ਵਿੱਚ ਬਹੁਤ ਜਲਦੀ ਫਿਲਮ ਆਉਣ ਵਾਲੀ ਆ, ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਸੋ ਇਸ ਮੂਵੀ ਦੀ ਸਟਾਰ ਕਾਸਟ ਬਹੁਤ ਵੱਡੀ ਆ, ਉਹਨਾਂ ਦੇ ਵਿੱਚ ਇੱਕ ਕਲਾਕਾਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਸੁਖਵਿੰਦਰ ਸਰ। ਸੋ ਚਲੋ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ ਐਂਡ ਪੁੱਛਦੇ ਹਾਂ ਉਹਨਾਂ ਦਾ ਕਰੈਕਟਰ ਇਸ ਮੂਵੀ ਦੇ ਵਿੱਚ ਕਿਸ ਤਰੀਕੇ ਦਾ ਹੋਣ ਵਾਲਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਜੀ ਵਧੀਆ। ਸੋ ਟਾਈਟਲ ਤੋਂ ਹੀ ਲੱਗਦਾ ਪਿਆ something very special and something different. So Ki different ਹੋਣ ਵਾਲਾ ਇਹਦੇ ਵਿੱਚ, ਮੈਨੂੰ ਇਹ ਦੱਸੋ ਪਹਿਲਾਂ ਤਾਂ। ਤੁਹਾਡਾ ਕਰੈਕਟਰ ਆਪਾਂ ਫਿਰ ਪੁੱਛਦੇ ਹਾਂ ਜੀ।
ਬਹੁਤ ਵੱਖਰੀ ਫਿਲਮ ਹੈ ਜੀ, ਤੁਹਾਨੂੰ ਮਜ਼ਾ ਆਊਗਾ ਜੀ।
ਵੱਖਰੀ ਹੈ ਜੀ।
ਮਤਲਬ ਕਿ ਇੱਕ ਦੇਖੋ ਜੀ, ਹਰ ਬੰਦਾ ਕੋਈ ਵੀ ਐਕਟਰ, ਕਰੈਕਟਰ, ਡਾਇਰੈਕਟਰ ਕੋਈ ਵੀ ਫਿਲਮ ਬਣਾਉਂਦਾ, ਉਹ ਬੜੀ ਜੀ ਜਾਨ ਨਾਲ ਬਣਾਉਂਦਾ ਹੁੰਦਾ ਔਰ ਉਹ ਕੋਸ਼ਿਸ਼ ਹੁੰਦੀ ਹੈ ਕਿ ਵਧੀਆ ਫਿਲਮ ਬਣਾਈ ਜਾਵੇ ਔਰ ਉਹ ਵਧੀਆ ਕਹੂ ਨਾ ਜੀ।
ਹੂੰ। ਡੈਫੀਨੇਟਲੀ ਜੀ। ਹੂੰ।
ਤੇ ਬਟ ਇਹ ਫਿਲਮ ਵਾਕਈ ਬਹੁਤ ਸੋਹਣੀ ਫਿਲਮ ਬਣੀ ਹੈ। ਜਿਵੇਂ ਕਿ ਮੈਂ ਪਹਿਲਾਂ ਜਦੋਂ ਇੰਟਰਵਿਊ ਹੋ ਰਿਹਾ ਸੀਗਾ ਜੀ, ਉਦੋਂ ਮੈਂ ਗੱਲ ਕੀਤੀ, ਕੁਝ ਫਿਲਮਾਂ ਹੁੰਦੀਆਂ ਜੀ ਜਦੋਂ ਤੁਸੀਂ ਸ਼ੂਟ ਕਰ ਰਹੇ ਹੋ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿੱਦਾਂ ਦੀ ਬਣੀ ਹੈ, ਡਾਇਰੈਕਟਰ ਨੂੰ ਵੀ ਪਤਾ ਲੱਗ ਜਾਂਦਾ, ਐਕਟਰਸ ਨੂੰ ਵੀ ਪਤਾ ਲੱਗ ਜਾਂਦਾ।
ਹਾਂਜੀ ਪੀਸ, ਹਾਂਜੀ। ਹੂੰ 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 ਹੂੰ
ਸੋ ਮੈਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹੋਈਆਂ, ਮੈਂ ਕੁਝ ਫਿਲਮਾਂ ਦਾ ਮੈਨੂੰ ਇਹ ਪਤਾ ਲੱਗ ਗਿਆ ਸੀ ਇਹ ਫਿਲਮਾਂ ਬਾਕਮਾਲ ਬਣਨ ਵਾਲੀਆਂ ਔਰ ਉਹ ਬਣੀਆਂ ਵੀ ਸੀ।
ਹੂੰ ਹੂੰ।
ਔਰ ਕੁਛ ਇਹ ਹੁੰਦਾ ਕਿ ਕੋਈ ਵਧੀਆ ਨਹੀਂ ਲੱਗ ਰਿਹਾ ਵੀ ਇਹ ਵਧੀਆ ਨਹੀਂ ਜਾਣੀ ਫਿਲਮ, ਬਟ ਉਹ ਸਿਨੇਮਾ ਖਿੜਕੀ 'ਤੇ ਵਰਕ ਕਰ ਜਾਂਦੀ ਹੈ, ਉਹ ਵੀ ਵਧੀਆ ਗੱਲ ਹੈ, ਕੋਈ ਮਾੜੀ ਗੱਲ ਨਹੀਂ।
ਹਾਂਜੀ
ਇਹ ਤੁਹਾਡੇ ਤਜਰਬਾ ਗਲਤ ਵੀ ਹੋ ਸਕਦਾ।
ਜੀ।
ਬਟ ਇਹ ਫਿਲਮ ਸ਼ੂਟ ਹੁੰਦੇ ਪਤਾ ਲੱਗ ਗਿਆ ਸੀ ਬਹੁਤ ਸੋਹਣੀ ਬਣ ਰਹੀ ਹੈ, ਕਿਉਂਕਿ ਇਹਦੀਆਂ ਲੋਕੇਸ਼ਨ, ਇਹਦੇ ਵਿੱਚ ਜਰਨੀ ਬਹੁਤ ਆ ਜੀ, ਇਹਦੇ ਵਿੱਚ ਲੋਕੇਸ਼ਨਾਂ ਬਹੁਤ ਚੇਂਜ ਆ ਜੀ।
ਹੂੰ।
ਮੇਰਾ ਜਿਹੜਾ ਕਰੈਕਟਰ ਹੈ ਉਹਦੇ ਵਿੱਚ ਉਹ ਸਿੰਗਰ ਦਾ ਹੈ।
ਜੀ ਜੀ ਜੀ। ਓਕੇ ਜੀ।
ਹਾਂਜੀ ਹਾਂ, ਸਿੰਗਰ ਦਾ ਕਰੈਕਟਰ ਹੈ। ਉਹ 95 ਦੇ ਵਿੱਚ ਜੋ ਸਿੰਗਰ ਹੁੰਦੇ ਸੀਗੇ, ਔਰ ਮੈਂ ਉਹਨਾਂ ਸਿੰਗਰਾਂ ਨੂੰ ਬਹੁਤ ਵੇਖਿਆ, ਅਖਾੜੇ ਦੇਖੇ ਉਹਨਾਂ ਦੇ, ਔਰ ਬਹੁਤ ਪਸੰਦ ਵੀ ਕਰਦਾ ਸੀ।
ਹੂੰ ਹੂੰ ਹੂੰ
ਔਰ ਮੇਰੇ ਬਹੁਤ ਟਾਈਮ ਦੀ ਚਿਰ ਦੀ ਇੱਛਾ ਸੀ ਕਿ ਯਾਰ ਮੈਂ ਇੱਕ ਇੱਦਾਂ ਦਾ ਕਰੈਕਟਰ ਕਰਨਾ ਵੀ ਕੋਈ ਸਿੰਗਰ ਦਾ ਕਰੈਕਟਰ ਮੈਨੂੰ ਮਿਲੇ।
ਹੂੰ।
ਉਹ ਤਾਂ ਦਿਲਜੀਤ ਭਾਜੀ ਚਲੋ ਚਮਕੀਲਾ ਕਰਕੇ ਨਹੀਂ ਮੈਂ ਕਰ ਲੈਣੀ ਸੀ, ਨਹੀਂ ਮੈਂ ਕਰ ਲੈਣੀ ਸੀਗੀ।
ਅੱਛਾ ਜੀ, ਕੀ ਬਾਤ ਹੈ।
ਹਾਂਜੀ ਹਾਂ। ਸੋ ਮਤਲਬ ਕਿ ਉੱਡਾ ਟਰੈਕ ਨਹੀਂ ਸਿੰਗਰ ਦਾ, ਮਤਲਬ ਕਿ ਉਹ ਜਿੰਨਾ ਕੁ ਦਿਖਾਇਆ ਗਿਆ ਕਿ ਉਹਦੀ ਜਰਨੀ ਹੈ, ਉਹ ਬਾਅਦ 'ਚ ਚੇਂਜ ਹੋ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ। ਹੂੰ ਹੂੰ। ਓਕੇ।
ਮੇਰਾ ਇੱਕ ਅਖਾੜਾ ਫਿਲਮਾਇਆ ਗਿਆ ਫਿਲਮ ਦੇ ਵਿੱਚ, ਮੇਰਾ ਅਤੇ ਸ੍ਰਿਸ਼ਟੀ ਮਾਨ ਜਿਹੜੀ ਕੁੜੀ ਹੈਗੀ ਆਪਣੀ, ਹਾਂਜੀ ਹਾਂ।
ਜੀ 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 ਜੀ।
ਅਤੇ ਉਹ ਸਿੰਗਰ ਅਖਾੜੇ ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਦੀ ਜਰਨੀ ਹੈ ਅਫੀਮ ਨੂੰ ਲੈ ਕੇ ਕਿ ਕਿਵੇਂ ਉਹਨਾਂ ਨੂੰ ਉਹਦੀ ਲਤ ਲੱਗਦੀ ਹੈ, ਫਿਰ ਉਹ ਕਿੱਧਰ ਕਿਵੇਂ ਜਾਂਦੇ। ਚਲੋ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਇੱਥੇ ਮੈਂ ਗੱਲ ਕਰਦੀ ਹਾਂ ਅਫੀਮ ਦੀ, ਹੈ ਨਾ? ਸੋ ਬਹੁਤੇ ਲੋਕ ਸਮਝਦੇ ਆ ਅਫੀਮ ਗਲਤ ਆ, ਬਹੁਤੇ ਲੋਕ ਸਮਝਦੇ ਆ ਅਫੀਮ ਦੀ ਆਦਤ ਥੋੜ੍ਹੀ ਮੋਟੀ ਠੀਕ ਆ। ਸੋ ਇਹਦੇ ਬਾਰੇ ਥੋੜ੍ਹਾ ਜਿਹਾ ਆ ਜਾਂ ਨਹੀਂ ਸਹੀ?
ਦੇਖੋ ਜੀ, ਅਫੀਮ ਤਾਂ ਗਲਤੀ ਹੈ, ਅਫੀਮ ਮਾੜੀ ਹੈ, ਅਫੀਮ ਕੀ ਕੋਈ ਵੀ ਨਸ਼ਾ ਉਹ ਮਾੜਾ ਹੀ ਮਾੜਾ ਜੀ, ਠੀਕ ਹੈ ਜੀ।
ਓਕੇ ਜੀ। ਹੂੰ।
ਔਰ ਜਿਹੜੇ ਲੋਕ ਕਹਿ ਰਹੇ ਆ ਕਿ ਇਹਦੀ ਥੋੜ੍ਹੀ ਬਹੁਤ ਆਦਤ ਮਤਲਬ ਕਿ ਖਾ ਲਏ ਉਹ ਠੀਕ ਰਹਿੰਦੀ ਆ, ਉਹ ਦੱਸ ਸਕਦੇ ਆ ਜੀ ਜਿਹੜੇ ਖਾਂਦੇ ਆ ਉਹਨਾਂ ਨੂੰ ਕਿੰਨਾ ਕੁ ਬੈਨੀਫਿਟ ਦਿੰਦੀ ਹੈ ਜਾਂ ਕਿੰਨੀ ਕੁ ਉਹਨਾਂ ਦੀ ਸਿਹਤ ਲਈ ਚੰਗੀ ਹੈ ਜੀ।
ਹਾਂ, ਕਈ ਕਹਿੰਦੇ ਹਾਂਜੀ। ਹੂੰ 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 ਹੂੰ
ਇਹ ਤਾਂ ਜਿਹੜਾ ਖਾ ਲੈਂਦਾ ਉਹਨੂੰ ਪਤਾ ਹੁੰਦਾ ਜੀ। ਹੁਣ ਬਹੁਤ ਸਾਰੇ ਬਜ਼ੁਰਗ ਇੱਦਾਂ ਦੇ ਵੀ ਹੋਏ ਆ ਕਿ ਜਿਹੜੇ ਜੇ 100 ਸਾਲ ਜਿਉਂ ਆ ਤਾਂ 100 ਸਾਲ ਉਹਨਾਂ ਨੇ ਅਫੀਮ ਵੀ ਖਾਧੀ ਹੈ।
ਹੂੰ।
ਉਹ ਉਹਨਾਂ ਦਾ ਆਪਦਾ ਤਜਰਬਾ, ਉਹਨਾਂ ਦੀ ਆਪਦੀ ਬਾਡੀ ਆ।
ਜੀ। ਹੂੰ।
ਔਰ ਬਾਕੀ ਹਰ ਚੀਜ਼, ਨਸ਼ਾ ਕੋਈ ਵੀ ਚੰਗਾ ਨਹੀਂ ਹੁੰਦਾ, ਔਰ ਹਰ ਨਸ਼ਾ ਹਰ ਬਾਡੀ 'ਤੇ ਅਲੱਗ-ਅਲੱਗ ਤਰੀਕੇ ਨਾਲ ਰਿਐਕਟ ਕਰਦਾ।
ਜੀ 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 ਹੂੰ ਹੂੰ।
ਉਹਨਾਂ ਨੂੰ ਚੰਗਾ ਲੱਗਦਾ, ਉਹ ਖਾਈ ਜਾਂਦੇ ਆ। ਹੁਣ ਸ਼ਰਾਬ ਆਪਣੇ ਲੀਗਲ ਹੈ, ਠੀਕ ਹੈ, ਸ਼ਰਾਬ ਲੋਕਾਂ ਨੂੰ ਖਤਮ ਵੀ ਕਰ ਦਿੰਦੀ ਹੈ, ਘਰ ਵੀ ਬਰਬਾਦ ਕਰ ਦਿੰਦੀ ਹੈ, ਪਰ ਕਈ ਕਹਿੰਦੇ ਅਸੀਂ ਪਿਛਲੇ 50 ਸਾਲ ਤੋਂ ਪੀ ਰਹੇ ਹਾਂ। ਤਾਂ ਉਹ ਆਪਣਾ ਆਪਣਾ ਪਰਸਨਲ ਤਜਰਬਾ ਜੀ।
ਵੈਸੇ ਵੀ ਹਰ ਇੱਕ ਚੀਜ਼ ਹੱਦ ਤੋਂ ਜ਼ਿਆਦਾ ਹੋ ਜਾਵੇ ਤਾਂ ਉਹ ਮਾੜੀ ਹੀ ਹੁੰਦੀ ਹੈ ਕਿਤੇ ਨਾ ਕਿਤੇ।
ਬਿਲਕੁਲ ਜੀ, ਮਾੜੀ ਤਾਂ ਤੁਸੀਂ ਰੋਟੀ ਖਾ ਲਓ, ਪਾਣੀ ਪੀ ਲਓ, ਉਹ ਵੀ ਮਾੜਾ ਜੀ, ਹੈ ਨਾ ਜੀ।
ਜੀ।
ਬਾਕੀ ਨਸ਼ਾ ਮੇਰੇ ਖਿਆਲ 'ਚ ਕੋਈ ਨਹੀਂ ਚੰਗਾ। ਬਾਕੀ ਜਿਹਦੇ ਸਰੀਰ ਨੂੰ ਲੱਗਿਆ ਹੋਇਆ, ਜਿਹਨੂੰ ਲੱਗ ਰਿਹਾ ਕੁਛ, ਆਪਾਂ ਵੇਖਦੇ ਹਾਂ ਸਾਰੇ ਕਿ ਫੇਸਬੁੱਕ 'ਤੇ, ਇੰਸਟਾ 'ਤੇ ਕੋਈ ਬੰਦੇ ਕਹਿ ਰਹੇ ਆ ਚੰਗੀ ਹੁੰਦੀ ਹੈ, ਦਵਾਈਆਂ 'ਚ ਵੀ ਪੈਂਦੀ ਹੈ। ਔਰ ਬੇਸਿਕਲੀ ਹਰ ਤਕਰੀਬਨ ਨਸ਼ਾ ਜਿਹੜਾ ਵੀ ਹੈਗਾ ਜੀ, ਅਤੇ ਜਿੰਨਾ ਕੁ ਮੈਂ ਸੁਣਿਆ ਉਹਦੇ ਬਾਰੇ ਅਤੇ ਜਾਂ ਦੇਖਿਆ ਮੀਡੀਆ 'ਤੇ, ਉਹ ਦਵਾਈਆਂ 'ਚ ਪੈਂਦਾ ਹੀ ਪੈਂਦਾ ਜੀ।
ਹੂੰ ਹੂੰ ਹੂੰ। I think ਦਵਾਈਆਂ ਦੇ ਵਿੱਚ ਨਸ਼ਾ ਹੁੰਦਾ ਕਿਤੇ ਨਾ ਕਿਤੇ, ਕਿਉਂਕਿ ਤਾਂਹੀਓ ਸਾਨੂੰ ਉਹ ਚੀਜ਼ਾਂ ਸਹੀ ਕਰਦੀਆਂ।
so ਹਾਂਜੀ
ਚਲੋ ਦਵਾਈ, ਅਸੀਂ ਕਹਿੰਦੇ ਦਵਾਈ ਲੈਣ ਜਾਣਾ ਹੈ, ਦਵਾਈ ਖਾ ਕੇ ਨੀਂਦ ਆ ਜਾਊਗੀ, ਥੋੜ੍ਹਾ ਜਿਹਾ ਰੈਸਟ ਮਿਲੂਗਾ, ਹੈ ਨਾ?
ਹਾਂਜੀ ਹਾਂ
ਕਿਤੇ ਨਾ ਕਿਤੇ ਇਹ ਚੀਜ਼ਾਂ ਕਹਿੰਦੇ ਆ।
ਹਾਂਜੀ
ਬਾਕੀ ਜਿਨ੍ਹਾਂ ਨੂੰ ਜੋ ਸਹੀ ਲੱਗਦਾ ਉਹ ਕਰੀ ਜਾਂਦਾ ਆ।
ਜਿਹਨੂੰ, ਹਾਂਜੀ, ਉਹ ਲੀਗਲ ਜੇ ਜੋ ਚੀਜ਼ ਮੈਡੀਸਨ ਲੀਗਲ ਹੈ ਅਤੇ ਉਹਦੇ ਵਿੱਚ ਜੋ ਨਸ਼ਾ ਪਾਉਂਦਾ ਕੁਛ ਵੀ ਪੈਂਦਾ ਤਾਂ ਉਹ ਲੀਗਲੀ ਹੈ ਨਾ, ਗੌਰਮੈਂਟ ਤੁਹਾਨੂੰ ਪਰਮਿਸ਼ਨ ਦਿੰਦੀ ਹੈ, ਤੁਸੀਂ ਤਾਂ ਹੀ ਉਹਦੇ ਵਿੱਚ ਦਵਾਈਆਂ 'ਚ ਪਾਉਣੇ ਆ।
ਹੂੰ ਹੂੰ। ਲੀਗਲੀ। ਹੂੰ
ਸੋ ਬਾਕੀ ਸਾਡੀ ਫਿਲਮ ਜਿਹੜੀ ਹੈਗੀ ਜੀ, ਇਹ ਇੱਕ ਜਿਵੇਂ ਮੈਂ ਪਹਿਲਾਂ ਗੱਲ ਕਹੀ ਕਿ ਫਿਲਮ ਕੀ ਹੁੰਦੀ ਹੈ, ਫਿਲਮ ਉਹ ਹੁੰਦੀ ਹੈ ਜਿਹੜੀ ਤੁਹਾਨੂੰ ਐਂਟਰਟੇਨਮੈਂਟ ਵੀ ਕਰੇ।
ਹੂੰ।
ਤੁਸੀਂ 250 ਰੁਪਏ ਦੀ ਟਿਕਟ ਲੈ ਕੇ ਸਿਨੇਮਾ 'ਚ ਬੈਠਣਾ, ਤੁਹਾਨੂੰ ਐਂਟਰਟੇਨਮੈਂਟ ਦੇ ਨਾਲ ਵਧੀਆ ਗੱਲ ਕਹਿ ਜੇ, ਚੱਜ ਦਾ ਮੈਸੇਜ ਦੇ ਜੇ, ਅਤੇ ਤੁਸੀਂ ਖੁਸ਼ੀ ਖੁਸ਼ੀ ਸਿਨੇਮੇ 'ਚੋਂ ਨਿਕਲੋ।
ਜੀ ਜੀ। ਹੂੰ ਹੂੰ।
ਔਰ ਜਿਹੜੀ ਕਿਸੇ ਵੀ ਨਸ਼ੇ 'ਤੇ ਫਿਲਮ ਬਣਦੀ ਹੈ, ਮੰਨ ਲਓ ਕਿਸੇ ਵੀ ਨਸ਼ੇ 'ਤੇ, ਸ਼ਰਾਬ 'ਤੇ ਵੀ ਫਿਲਮਾਂ ਬਣੀਆਂ, ਠੀਕ ਹੈ ਜੀ, ਹਰ ਇੱਕ ਤਕਰੀਬਨ ਨਸ਼ੇ 'ਤੇ ਜਿੰਨੇ 'ਤੇ ਫਿਲਮਾਂ ਬਣਦੀਆਂ, ਜਿਹੜੇ ਆਪਣੇ ਵਿਸ਼ੇ ਹੈ ਨਾ ਜੀ ਸਿਨੇਮੇ 'ਚ, ਜਿਹੜੇ ਵੀ ਫਿਲਮਾਂ 'ਚ ਆਪਾਂ ਲੈ ਕੇ ਆਉਣੇ ਆ, ਉਹ ਸਿਨੇਮੇ 'ਚੋਂ ਸਾਰੇ ਸਮਾਜ 'ਚੋਂ ਹੀ ਲਏ ਜਾਂਦੇ ਆ।
ਇਹੀ ਚੀਜ਼। ਹੂੰ।
ਸਮਾਜ 'ਚੋਂ ਲੈ ਕੇ ਸਮਾਜ ਨੂੰ ਹੀ ਪੁੱਠੇ ਦਿਖਾਉਣੇ ਹੁੰਦੇ ਆਪਾਂ, ਉਹ ਪਰ ਸਹੀ ਕਰਕੇ ਦਿਖਾਉਣੇ ਹੁੰਦੇ ਆਪਾਂ ਕਿ ਭਾਈ ਇਹ ਤੋਂ ਜਿਹੜਾ ਬੰਦਾ ਨਸ਼ਾ ਕਰਨ ਲੱਗਿਆ ਉਹਨੂੰ ਕਿਹੜਾ ਸ਼ੁਰੂ ਉਹਨੂੰ ਕਰਨਾ ਪਊਗਾ।
ਡੈਫੀਨੇਟਲੀ। ਹੂੰ
ਇੱਕ ਬੱਚਾ ਜਾਂ ਕੋਈ ਵੀ ਬੰਦਾ ਨਸ਼ੇ 'ਤੇ ਲੱਗਦਾ ਕਿਵੇਂ ਆ, ਫਿਰ ਐਂਡ ਤੱਕ ਲੈ ਕੇ ਜਾਣਾ ਪਊਗਾ ਵੀ ਇਹਨੂੰ ਐਂ ਛੱਡਿਆ ਵੀ ਜਾ ਸਕਦਾ, ਇਹਦੇ ਆਹ ਨੁਕਸਾਨ ਨੇ।
ਹੂੰ
ਤੋ ਸਾਡੀ ਫਿਲਮ ਦੇ ਵਿੱਚ ਇਹੀ ਦਿਖਾਇਆ ਗਿਆ ਕਿ ਪਰ ਸਾਡੀ ਫਿਲਮ ਦੇ ਵਿੱਚ ਐਂਟਰਟੇਨਮੈਂਟ ਬਹੁਤ ਜ਼ਿਆਦਾ, ਤੁਹਾਨੂੰ ਉਹ ਚੀਜ਼ ਫੀਲ ਹੀ ਨਹੀਂ ਹੋਣੀ।
<laughs> ਠੀਕ ਹੈ ਜੀ।
ਹਾਂਜੀ ਹਾਂ, ਉਹ
ਅੱਜ ਇੱਥੇ ਤੁਹਾਡੇ ਵਰਗੀ ਸਟਾਰ ਕਾਸਟ ਹੋਵੇ, ਲਾਈਕ ਧੀਰਜ ਵੀਰੇ ਵਰਗੇ ਲਾਈਕ ਐਕਟਰ ਹੋਣ ਜਾਂ ਰਾਈਟਰ ਹੋਣ, ਹੈ ਨਾ, ਸੋ ਸਾਰੀ ਟੀਮ ਜੁੜੀ ਹੋਵੇ, ਉੱਥੇ ਐਂਟਰਟੇਨਮੈਂਟ ਨਾ ਹੋਵੇ, ਇੱਦਾਂ ਹੋ ਸਕਦਾ ਆ?
ਨਹੀਂ, ਬਿਲਕੁਲ। ਐਕਚੁਅਲੀ ਜਿਹੜੇ ਸਾਡੇ ਡਾਇਰੈਕਟਰ ਸਾਹਿਬ ਨੇ ਗੌਰਵ ਭਾਜੀ, ਮੈਂ ਉਹਨਾਂ ਨੂੰ ਪਹਿਲੀ ਵਾਰ ਮੈਂ ਕਿਹਾ ਭਾਜੀ ਦਾ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ।
ਹਾਂਜੀ।
ਮੈਂ ਬਹੁਤ ਸਾਰੇ ਡਾਇਰੈਕਟਰਸ ਨਾਲ ਕੰਮ ਕੀਤਾ, ਹਰ ਇੱਕ ਦਾ ਅਲੱਗ-ਅਲੱਗ ਤਰੀਕਾ।
ਹੂੰ। ਅੱਛਾ ਜੀ।
ਹਾਂਜੀ ਹਾਂ, ਤੁਸੀਂ ਮਾਲਾ ਮਾਲ ਵੀਕਲੀ ਲੈ ਲਓ, ਹੇਰਾ ਫੇਰੀ ਲੈ ਲਓ, ਠੀਕ ਹੈ ਜੀ, ਤੁਸੀਂ ਹੰਗਾਮਾ ਲੈ ਲਓ।
ਜੀ। ਜੀ।
ਅਤੇ ਮੈਂ ਕਿਹਾ ਯਾਰ ਮੈਂ ਇਹ ਉਹ ਫਿਲਮਾਂ ਦੇਖੀਆਂ ਮੇਰੇ, ਮੈਂ ਕਿਹਾ ਸੇਮ ਸ਼ੂਟ ਕਰਦੇ ਆ। ਔਰ ਭਾਜੀ ਦਾ ਕਹਿਣਾ ਸੀ ਵੀ ਕਲੋਜ਼ ਦਾ ਤਾਂ ਮਤਲਬ ਉੱਥੇ ਮੰਨਦਾ ਜਿੱਥੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਆਪਾਂ ਮਤਲਬ ਬਹੁਤ ਡੀਪ ਗੱਲ ਆ।
ਹਾਂ, ਜਾਂ ਬਹੁਤ ਡੀਪ ਗੱਲ ਕੋਈ ਹੋਵੇ। ਹਾਂ ਹਾਂ ਹਾਂ।
ਐਡੀ ਵੱਡੀ ਸਕਰੀਨ ਹੈ, ਐਡਾ ਵੱਡਾ, ਮਤਲਬ ਕਿ ਤੁਸੀਂ ਪਰਦੇ ਜਾ ਕੇ ਫਿਲਮ ਦੇਖਣੀ ਆ, ਉਹ ਇੱਕ ਬੰਦਾ ਦੇਖੂਗਾ ਕਿੰਨਾ ਕਿੰਨਾ ਚੰਗਾ ਲੱਗੂ।
ਹੂੰ। ਹੂੰ।
ਸੋ ਪੂਰੀ ਕਾਸਟ ਖੜੀ ਹੋਊਗੀ ਜੇ ਰਿਕੁਆਇਰਮੈਂਟ ਹੈ, ਉਹਨੇ ਜਿੰਨਾ ਵਾਈਡ ਹੋਊਗਾ ਫਰੇਮ ਸਿਨੇਮੇ ਦਾ, ਉਹਨੇ ਜ਼ਿਆਦਾ ਸੋਹਣਾ ਲੱਗਦਾ।
ਹਾਂ। ਇਹ ਇੱਕ ਕਨਸੈਪਟ ਵੀ ਕੋਈ ਕੋਈ ਸਮਝ ਸਕਦਾ, ਜਿਵੇਂ ਤੁਸੀਂ ਕਿਹਾ ਕਿ ਤੁਹਾਡੇ ਉਹ ਦਿਲ 'ਚ ਵਸੀਆਂ ਹੋਈਆਂ, ਤੁਹਾਨੂੰ ਪਤਾ ਉਹ ਚੀਜ਼ ਹੈ, ਹੈ ਨਾ।
ਹਾਂਜੀ,
ਸੋ ਕਦੇ ਸੋਚਦੇ ਹੋ ਕਿ ਮੈਂ ਵੀ ਲਾਈਕ ਆਹ ਚੀਜ਼ ਕਰਨਾ ਚਾਹੁੰਦਾ, ਇਹ ਵੀ ਬਣਾਉਣਾ ਚਾਹੁੰਦਾ, ਦਿਲ 'ਚ ਆਉਂਦੀ ਹੈ ਇਹ ਤਮੰਨਾ, ਲਾਈਕ ਗੱਲ ਆਉਂਦੀ ਹੈ?
ਨਹੀਂ ਨਹੀਂ, ਬਿਲਕੁਲ ਜੀ। ਮੈਂ ਦੇਖੋ, ਮੈਂ ਬਹੁਤ ਬਹੁਤ ਚਿਰ ਤੋਂ ਸਿਨੇਮਾ ਦੇਖ ਰਿਹਾ ਜੀ।
ਹੂੰ।
ਪਹਿਲਾਂ ਸਕੂਲੋਂ ਭੱਜ ਭੱਜ ਦੇਖਿਆ, ਉਹ ਲੰਮੀ ਗੱਲ ਆ ਵੀ ਕਿਸੇ ਦਿਨ ਫੇਰ ਕਰਾਂਗੇ।
ਜੀ।
ਸਿਨੇਮੇ ਦਾ ਮੈਂ 8ਵੀਂ 10ਵੀਂ ਤੋਂ ਹੀ ਸ਼ੌਕੀਨ ਸੀਗਾ, ਦੇਖਣ ਲੱਗ ਗਏ ਸਿਨੇਮਾ ਸਕੂਲੋਂ ਤੋਂ ਭੱਜ ਕੇ।
ਹੂੰ।
ਅਤੇ ਪਰ ਅੱਜ ਕੱਲ੍ਹ ਨਾ ਉੱਦਾਂ ਦੀਆਂ ਫਿਲਮਾਂ ਪ੍ਰੋਪਰ ਮੇਰੇ ਸਾਹਮਣੇ ਆ ਨਹੀਂ ਰਹੀਆਂ ਜਾਂ ਬਣ ਨਹੀਂ ਰਹੀਆਂ ਜੋ ਮੈਨੂੰ ਪਸੰਦ ਹੈ।
ਕਿਤੇ ਨਾ ਕਿਤੇ ਇਹ ਆਡੀਅੰਸ ਦੀ ਵੀ ਸ਼ਿਕਾਇਤ ਆਉਂਦੀ ਹੈ, ਕਿਉਂਕਿ ਇੱਕ ਐਕਟਰ ਹੋਣ ਦੇ ਨਾਤੇ ਤੁਹਾਨੂੰ ਵੀ ਲੱਗਦਾ ਨਾ, ਕਿਉਂਕਿ ਡਿਫਰੈਂਟ ਡਿਫਰੈਂਟ ਕਿਰਦਾਰ ਜਿਹੜਾ ਐਕਟਰ ਵੀ ਨਿਭਾਉਣਾ ਚਾਹੁੰਦਾ ਆ, ਉਹ ਕਰਨਾ ਚਾਹੁੰਦਾ ਮੈਂ ਇਹ ਕੰਮ ਕਰਾਂ, ਉਹ ਕੰਮ ਕਰਾਂ, ਕਿਉਂਕਿ ਅਗਰ ਸਾਊਥ ਦੀ ਗੱਲ ਕਰੀਏ, ਬਾਲੀਵੁੱਡ ਦੀ ਗੱਲ ਕਰੀਏ, ਹਾਲੀਵੁੱਡ ਦੀ ਗੱਲ ਕਰੀਏ, ਉੱਥੇ ਡਿਫਰੈਂਟ ਸਿਨੇਮਾ ਤੁਸੀਂ ਦੇਖਦੇ ਹੋ।
ਹਾਂਜੀ
ਤੁਸੀਂ ਕਿਹਾ ਕਿ ਜਿਵੇਂ ਭੱਜ ਭੱਜ ਕੇ ਤੁਸੀਂ ਲਾਈਕ ਸਕੂਲ ਟਾਈਮ ਦੇਖਦੇ ਰਹੇ ਹੋ, ਕੁਝ ਤਾਂ ਵਧੀਆ ਲੱਗਿਆ ਹੀ ਹੋਊਗਾ ਨਾ ਉਸ ਟਾਈਮ ਵੀ ਤੁਹਾਨੂੰ, ਹੈ ਨਾ?
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ। ਔਰ ਸਾਊਥ ਵਾਲਿਆਂ ਨੇ ਆਪਣੇ ਆਪ ਨੂੰ ਖੜ੍ਹਾ ਕੀਤਾ ਜੀ।
ਹਾਂ।
ਸਾਊਥ ਵਾਲਾ ਸਿਨੇਮਾ ਬਹੁਤ ਥੱਲੇ ਹੁੰਦਾ ਸੀਗਾ, ਬਾਲੀਵੁੱਡ ਤੋਂ ਕਿੰਨਾ ਥੱਲੇ ਸੀ, ਅੱਜ ਬਾਲੀਵੁੱਡ ਤੋਂ ਉੱਪਰ ਲੈ ਗਏ।
ਹੂੰ। ਹੂੰ। ਹੂੰ।
ਔਰ ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਆਪਾਂ ਸਾਊਥ ਫਿਲਮਾਂ ਦੇਖ ਸਕਦੇ ਹਾਂ, ਉਹਨਾਂ ਤੋਂ ਪ੍ਰਭਾਵਿਤ ਹੋ ਸਕਦੇ ਹਾਂ, ਆਪਾਂ ਹਾਲੀਵੁੱਡ ਨੂੰ ਦੇਖ ਸਕਦੇ ਹਾਂ, ਉਹਨਾਂ ਤੋਂ ਪ੍ਰਭਾਵਿਤ ਹੋ ਸਕਦੇ ਹਾਂ, ਬਟ ਜੇ ਆਪਾਂ ਉਹਨਾਂ ਵਰਗੀਆਂ ਫਿਲਮਾਂ ਬਣਾਉਣ ਦੀ ਕੋਸ਼ਿਸ਼ ਕਰਨ ਲੱਗ ਜਾਂਗੇ, ਸੋ ਫਿਰ ਆਪਣੀਆਂ ਫਿਲਮਾਂ ਵਰਕ ਨਹੀਂ ਕਰਨਗੀਆਂ।
ਹੂੰ। ਹੂੰ।
ਆਪਣੇ ਰੂਟਸ ਹੋਰ ਆ, ਉਹਨਾਂ ਦੇ ਰੂਟਸ ਹੋਰ ਆ, ਆਪਣਾ ਕਲਚਰ ਹੋਰ ਆ, ਉਹਨਾਂ ਦਾ ਕਲਚਰ ਹੋਰ ਹੈ।
ਰੂਟਸ ਹੋਰ ਹੈ।
ਔਰ ਮੈਨੂੰ ਹਮੇਸ਼ਾ ਹੀ ਜਿੰਨੇ ਵੀ ਆਪਣੇ, ਮੈਂ ਤਾਂ ਐਕਟਰ ਹਾਂ ਜੀ, ਹਰੇਕ ਡਾਇਰੈਕਟਰ ਨਾਲ ਕੰਮ ਕਰਨਾ, ਰਾਈਟਰ ਨਾਲ ਕੰਮ ਕਰਨਾ, ਅਤੇ ਜੇ ਆਪਾਂ ਦੂਜੇ ਦੀ ਚੀਜ਼ ਅਪਣਾ ਕੇ ਕਰਾਂਗੇ ਤਾਂ ਪਰ ਉਹਦੇ ਵਿੱਚ ਆਪਣਾ ਕੀ ਹੈ?
ਡੈਫੀਨੇਟ। ਹੂੰ। ਜੀ ਜੀ ਜੀ। ਹੂੰ।
ਸੋ ਆਪਾਂ ਆਪਦੀ ਗੱਲ ਕਰੀਏ, ਨਹੀਂ ਨਹੀਂ, ਆਪਣੇ ਰੂਟਸ ਦੀ, ਪੰਜਾਬ ਦੇ, ਪੰਜਾਬ ਨੂੰ ਦੇਖੋ ਰੀਪ੍ਰਜੈਂਟ ਕਰੀਏ।
ਆਪਣਾ ਟੇਸਟ ਪਾਈਏ ਉਹਦੇ ਵਿੱਚ, ਰਿਪਰੈਜ਼ੈਂਟ ਕਰੀਏ। ਜੀ ਜੀ।
ਦੇਖੋ ਜੀ, ਹੁਣ ਜੇ ਆਪਾਂ ਪੰਜਾਬ ਦੀ ਗੱਲ ਬਾਲੀਵੁੱਡ 'ਚ ਜਾ ਕੇ ਜਾਂ ਹਿੰਦੀ 'ਚ ਜਾ ਕੇ ਜਾਂ ਤਾਮਿਲ ਦੀ ਕਲਚਰ 'ਚ ਜਾ ਕੇ ਕਰਾਂਗੇ, ਆਪਾਂ ਨੂੰ ਚੰਗੀ ਲੱਗੂ? ਨਹੀਂ ਲੱਗੂਗੀ ਨਾ।
ਨਹੀਂ ਲੱਗੂਗੀ, ਕਿਉਂਕਿ ਪੰਜਾਬ ਡੈਫੀਨੇਟਲੀ ਜੀ।
ਪੰਜਾਬ ਦੀ ਗੱਲ ਪੰਜਾਬ ਦੇ ਕਲਚਰ 'ਚ ਰਹਿ ਕੇ ਕਰਾਂਗੇ, ਚੰਗੀ ਲੱਗੂਗੀ। ਸੋ ਸੇਮ ਜੇ ਆਪਾਂ ਆਪਣੀਆਂ ਕੋਈ ਜੇ ਕੋਈ ਫਿਲਮਾਂ ਬਣਦੀਆਂ, ਆਪਾਂ ਸਾਊਥ ਦੀ ਪ੍ਰਭਾਵਿਤ ਹੋ, ਉਹ ਡਾਇਰੈਕਸ਼ਨ ਉੱਦਾਂ ਦੀ ਰੱਖੋ, ਵਿਜ਼ਨ ਉੱਦਾਂ ਦਾ ਰੱਖੋ, ਹਾਂ, ਉਹ ਉੱਦਾਂ ਦਾ ਰੱਖੋ, ਨੂੰ ਸਟੈਂਡ ਕੀਤਾ।
ਹੂੰ। ਸਕਰੀਨ ਪਲੇ, ਹਾਂ, ਉਹ ਚੀਜ਼ਾਂ ਸਟੈਂਡ ਕੀਤਾ। ਜਿਵੇਂ ਹਾਲ ਹੀ ਦੇ ਵਿੱਚ ਬਹੁਤ ਫਿਲਮਾਂ ਰਿਲੀਜ਼ ਹੋਈਆਂ, ਜੇ ਮੈਂ ਤੁਹਾਨੂੰ ਗੱਲ ਕਰਾਂ, ਚਾਹੇ ਮੈਂ ਮਿੱਠੜੇ ਦੀ ਗੱਲ ਕਰਾਂ, ਚਾਹੇ ਸਿਕਸ ਦੀ ਗੱਲ ਕਰਾਂ, ਤੁਹਾਨੂੰ ਲਾਈਕ ਚੰਗੀਆਂ ਲੱਗੀਆਂ ਉਹ, like concept and all that, ਉਹ ਵਧੀਆ ਲੱਗਿਆ ਤੁਹਾਨੂੰ, ਪੰਜਾਬ ਨਾਲ ਜੁੜੀਆਂ ਹੋਈਆਂ ਚੀਜ਼ਾਂ?
ਨਹੀਂ, ਬਿਲਕੁਲ, ਡੈਫੀਨੇਟਲੀ। ਸੈਕਸ ਚੀਜ਼ ਦਾ ਮੈਂ ਟ੍ਰੇਲਰ ਦੇਖਿਆ ਸੀ, ਉਹਦਾ ਮੈਨੂੰ ਬਹੁਤ ਸੋਹਣਾ ਲੱਗ ਰਿਹਾ, ਬਹੁਤ ਪ੍ਰਭਾਵਿਤ ਲੱਗ ਰਹੀ ਹੈ ਉਹ ਫਿਲਮ।
ਦੋਨੋਂ ਹੀ ਬਹੁਤ ਪਿਆਰੀਆਂ ਤੇ।
ਹਾਂਜੀ ਹਾਂ, ਉਹ ਮੈਂ ਦੇਖ ਨਹੀਂ ਪਾਇਆ, ਉਹ ਮੈਂ ਜ਼ਰੂਰ ਦੇਖੂੰਗਾ। ਉਹਦੀ ਤਾਰੀਫ ਹੋ ਰਹੀ ਆ, ਅੱਛੀ ਫਿਲਮ ਬਣੀ ਹੈ।
ਹੂੰ ਹੂੰ
ਔਰ ਸੇਮ ਚੀਜ਼ਾਂ ਹੋ ਰਹੀਆਂ ਨਾ ਪੰਜਾਬ ਦੇ ਵਿੱਚ, ਕੁੜੀ ਜਾ ਰਹੀ ਹੈ, ਪੈਸੇ ਪਵਾ ਕੇ ਬਾਹਰ ਛੱਡ ਦਿੰਦੀ ਆ, ਉਹਦੇ ਬॉयਫ੍ਰੈਂਡ ਨੂੰ ਪਾ ਲੈਂਦੀ ਆ। ਸੇਮ ਹਰ ਪਿੰਡ ਦੀ ਕਹਾਣੀ ਹੈ, ਸਾਡੇ ਪਿੰਡ 'ਚ ਵੀ ਇਦਾਂ ਦੀ ਇੱਕ ਗੱਲ ਹੋਈ ਹੋਈ ਹੈ।
ਅੱਛਾ ਜੀ।
ਹਾਂ, ਤਾਂ ਪੰਜਾਬ ਦੀ ਗੱਲ ਕਰ ਰਹੀ ਤਾਂ ਲੋਕ ਪਸੰਦ ਕਰਨਗੇ ਹੀ ਕਰਨਗੇ। ਔਰ ਸੇਮ ਮਿੱਠੜੇ ਆ ਕਿ ਮੁੰਡੇ ਬਾਹਰ ਜਾਣਾ ਚਾਹੁੰਦੇ ਆ, ਕੁਝ ਮੁੰਡੇ ਕਹਿੰਦੇ ਨਹੀਂ ਅਸੀਂ ਬਾਹਰ ਨਹੀਂ ਜਾਣਾ, ਅਸੀਂ ਆਪਦੇ ਮਾਂ ਪਿਓ ਨੂੰ, ਆਪਦੇ ਦਾਦੇ ਨੂੰ, ਆਪਦੇ ਪੜਦਾਦੇ ਨੂੰ ਛੱਡ ਕੇ ਕਿਵੇਂ ਜਾ ਵੜੀਏ।
ਡੈਫੀਨਿਟਲੀ। ਜੀ, ਇੱਦਾਂ ਦੇ ਲੋਕ ਵੀ ਹੈਗੇ।
ਇਦਾਂ ਦੇ ਲੋਕ ਵੀ ਹੈਗੇ ਆ, ਉਹ 10% ਜ਼ਰੂਰ ਹੋ ਸਕਦੇ ਆ, ਪਰ ਹੈ ਵੀ ਉਹਦੀ ਮਾਂ ਨੂੰ ਛੱਡ ਕੇ ਨਹੀਂ ਜਾਣਾ, ਇਕੱਲਾ ਇਕੱਲਾ ਮੈਂ ਮੁੰਡਾ, ਮੇਰੀ ਭੈਣ ਉਹ ਵਿਆਹੀ ਗਈ। ਮਿੱਠੜੇ ਗੱਲ ਕਰਦੀ ਹੈ, ਮਿੱਠੜੇ ਉਹ ਸਕੂਲ ਦੀ ਗੱਲ ਕਰਦੀ ਹੈ ਜਿੱਥੇ ਤੁਹਾਡੇ ਅੰਦਰੋਂ ਅਜੇ ਨਵਾਂ ਨਵਾਂ ਇਸ਼ਕ ਪੁੰਗਰਦਾ, ਠੀਕ ਹੈ।
ਹੂੰ ਹੂੰ ਜੀ
ਹੁਣ ਉਸ ਗੱਲ ਨੂੰ ਕੋਈ ਡਿਨਾਈ ਕਰੇ ਕਿ ਫਿਲਮ ਦੇ ਵਿੱਚ ਇਹ ਨਹੀਂ ਦਿਖਾਉਣਾ ਚਾਹੀਦਾ ਕਿ ਪਲੱਸ 2 ਦੇ ਵਿੱਚ ਤੁਸੀਂ ਸਕੂਲ ਦੇ ਵਿੱਚ ਮੁੰਡੇ ਕੁੜੀ ਦਾ ਇਸ਼ਕ ਦਿਖਾ ਰਹੇ ਆ। ਸਰ ਬੰਦਿਆਂ ਨੇ ਪਲੱਸ 2 ਦੇ ਵਿੱਚ ਤੁਸੀਂ ਇੱਕ ਇਹ ਟੀਨ ਏਜ ਦੇ ਵਿੱਚ ਹੁੰਦੇ ਆ, ਜਦੋਂ ਕਿ ਤੁਹਾਡੇ ਅੰਦਰ ਦੀਆਂ ਭਾਵਨਾਵਾਂ ਜਾਗਣੀਆਂ ਸ਼ੁਰੂ ਹੋ ਜਾਂਦੀਆਂ, ਤਾਂ ਤੁਸੀਂ ਇਸ਼ਕ ਕਰਦੇ ਹੋ।
ਜੀ। ਹੂੰ
ਹਰ ਬੰਦੇ ਨੇ ਕੀਤਾ ਇਸ਼ਕ, ਤੇ ਜੋ ਪਰਦੇ ਤੇ ਆ ਰਿਹਾ ਤਾਂ ਕੋਈ ਬੁਰੀ ਗੱਲ ਨਹੀਂ।
ਹੂੰ ਬੁਰੀ ਗੱਲ ਨਹੀਂ ਹੈ, ਲੋਕੀ ਗਲਤ ਕਹਿਣ ਲੱਗ ਜਾਂਦੇ ਸਮ ਟਾਈਮ।
ਹਾਂ, ਨਹੀਂ ਨਹੀਂ, ਉਹ ਗਲਤ ਨਹੀਂ।
ਹਾਂ। ਹੂੰ
ਨਹੀਂ, ਕਾਲਜ ਦੀ ਲਾਈਫ ਦਿਖਾਈ ਜਾਵੇ ਜਾਂ ਉਹ ਯੂਨੀਵਰਸਿਟੀ ਦਾ ਇਸ਼ਕ ਦਿਖਾ, ਕਿਉਂ? ਇਸ਼ਕ ਤੁਹਾਡਾ ਸਕੂਲ ਤੋਂ ਸ਼ੁਰੂ ਹੁੰਦਾ ਔਰ ਹਰ ਬੰਦੇ ਦਾ ਹੁੰਦਾ, ਜਾਂ ਤਾਂ ਬੰਦਾ ਉਹ ਮੁੱਕਰੇ ਇਸ ਗੱਲ ਤੋਂ ਹੁੰਦਾ ਨਹੀਂ।
ਹਾਂ, ਐਕਚੁਅਲ ਦੇ ਵਿੱਚ 20-20 ਸਾਲ ਪੁਰਾਣਾ ਇਸ਼ਕ ਕਾਮਯਾਬ ਹੁੰਦਾ ਆ।
ਹਾਂਜੀ, ਔਰ ਉਹ ਇਸ਼ਕ ਉਹ ਵੀ ਛੱਡੋ, ਉਹ ਇਸ਼ਕ ਜਿਹੜਾ ਸ਼ੁਰੂ ਹੁੰਦਾ ਹੈ ਕਿ ਇੱਕ ਬੱਚਾ ਟੀਨੇਜਰ ਹੈ, ਇੱਕ ਛੋਟੀ ਉਮਰ 'ਚ ਹੈ, ਉਹਦੇ ਅੰਦਰ ਇੱਕ ਭਾਵਨਾਵਾਂ ਇਸ਼ਕ ਦੀਆਂ ਫੁੱਟਦੀਆਂ ਪੁੰਗਰਦੀਆਂ, ਠੀਕ ਹੈ। ਪਰ ਜਿਵੇਂ ਜਿਵੇਂ ਉਹ ਲੋਕਾਂ ਦੇ ਟੱਚ 'ਚ ਆਉਂਦਾ ਹੈ, ਆਪਦੇ ਮਾਂ ਦੇ, ਪਿਓ ਦੇ, ਦਾਦੇ ਦੇ, ਪੜਦਾਦੇ, ਮੈਂ ਮਿੱਠੜੇ ਦੀ ਗੱਲ ਕਰਾਂ, ਐਂਡ 'ਤੇ ਆਪਦੀ ਟੀਚਰ ਦੇ ਟੱਚ 'ਚ ਆਉਂਦਾ, ਉਹਦੀ ਇੱਕ ਛੋਟੀ ਜਿਹੀ ਗੱਲ ਤੋਂ ਇੰਨਾ ਪ੍ਰਭਾਵਿਤ ਹੋ ਜਾਂਦਾ ਕਿ 18 ਸਾਲ ਦੀ ਉਮਰ ਵਿੱਚ ਤੁਸੀਂ ਕਿਹੜੇ ਇਸ਼ਕ 'ਚ ਪਏ, ਮਹਾਰਾਜਾ ਰਣਜੀਤ ਸਿੰਘ ਤਖਤ 'ਤੇ, ਹੁਣ ਇੱਕ ਉਹ ਇਸ਼ਕ ਸੀਗਾ ਤਖਤ 'ਤੇ ਬਹਿਣ ਦਾ, ਤੇ ਫਿਲਮ ਫੇਰ ਹੀ ਮੋੜ ਲਊਗੀ ਨਾ, ਫੇਰ ਹੀ ਉਹ ਕਰੈਕਟਰ ਆਪਦੇ ਇਸ਼ਕ ਤੋਂ ਟੁੱਟੂਗਾ ਵੀ ਹਾਂ ਯਾਰ ਇਹ ਕਿਹੜਾ ਇਸ਼ਕ ਹੋਇਆ ਮੁੰਡੇ ਕੁੜੀ ਦਾ, ਇਸ਼ਕ ਦਾ ਅਸਲ 'ਚ ਆਹ ਹੈ।
ਹੂੰ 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 ਆ
ਤੇ ਇਹ ਅੰਬਰਦੀਪ ਗੱਲ ਹੀ ਗੱਲ ਕਰ ਸਕਦਾ ਏਡੀ ਵੱਡੀ।
ਐਜ਼ ਆਲਵੇਜ਼ ਉਹਨਾਂ ਦਾ ਸਿਨੇਮਾ ਹਮੇਸ਼ਾ ਵੱਖਰਾ ਹੁੰਦਾ ਹੀ ਹੈ ਜੀ।
ਹਾਂਜੀ ਹਾਂ, ਹੁਣ ਸਿਰਫ ਟ੍ਰੇਲਰ ਦੇਖਿਆ, ਜਿੰਨਾ ਲੋਕਾਂ ਨੇ ਫਿਲਮ ਨਹੀਂ ਦੇਖੀ ਉਹ ਜੱਜਮੈਂਟ ਕਰ ਸਕਦੇ ਕਿ ਤਿੰਨ ਦੋ ਕੁੜੀਆਂ ਇੱਕ ਮੁੰਡੇ ਦੇ ਇਸ਼ਕ ਦੀ ਕਹਾਣੀ ਹੈ, ਬਟ ਨਹੀਂ, ਉਹ ਕਹਾਣੀ ਸ਼ੁਰੂ ਕਰਨੀ ਪਊਗੀ ਉਸ ਇਸ਼ਕ ਤੱਕ ਲਿਜਾਣ ਵਾਸਤੇ। ਹੁਣ ਸਿੱਧਾ ਕਿਵੇਂ ਚੱਲਦੀ ਫਿਲਮ ਸ਼ੁਰੂ ਕਰ ਦੇ ਕੇ ਸਿੱਧਾ ਤਖਤ ਤੇ ਬਹਿ ਜਾ?
ਜੀ। ਫਿਰ ਉਹਨਾਂ ਲੋਕਾਂ ਨੂੰ ਪਸੰਦ ਵੀ ਨਹੀਂ ਆਉਣੀ, ਕਹਿਣੀ ਵੀ ਨਹੀਂ ਉਹਨਾਂ ਨੇ, ਹਨਾ ਉਹ ਚੀਜ਼।
ਹਾਂਜੀ ਹਾਂ, ਸਿੱਧੀ ਗੱਲ ਨਹੀਂ ਕਹਿ ਸਕਦੇ ਨਾ ਵੀ ਇੱਕ ਫਿਲਮ ਸ਼ੁਰੂ ਹੁੰਦੀ ਹੈ ਕਿ ਚਲੋ ਮਹਾਰਾਜਾ ਰਣਜੀਤ ਸਿੰਘ ਨੇ ਉਹ ਲੈਕਚਰ ਦੇ ਕੇ, ਤੇ ਉਹ ਐ ਨਹੀਂ ਹੋ ਸਕਦਾ। ਉਹਨੂੰ ਇੱਕ ਚੀਜ਼ ਤੋਂ ਤੁਰਨਾ ਪਊਗਾ ਤਾਂ ਉਹ ਤੋਂ ਟੁੱਟਣਾ ਪਊਗਾ ਤੇ ਫਿਰ ਨਵੀਂ ਚੀਜ਼ ਨਾਲ ਜੁੜਨਾ ਪਊਗਾ, ਇਹਨੂੰ ਫਿਲਮ ਕਹਿੰਦੇ ਆ।
ਹੂੰ ਜੋੜਨਾ ਪਊਗਾ। ਹੂੰ
ਸੋ ਉਹ ਮਿੱਠੜੇ ਦੇ ਵਿੱਚ ਇਹੀ ਦਿਖਾਇਆ ਗਿਆ।
ਨਵੀਂ ਜਗ੍ਹਾ ਜਾਣ ਦੇ ਲਈ ਕੁਝ ਚੀਜ਼ਾਂ ਛੱਡਣੀਆਂ ਪੈਂਦੀਆਂ ਪੁਰਾਣੀ। ਬਹੁਤ ਸੋਹਣੀ ਗੱਲ ਕੀਤੀ ਸਰ, thank you. Like ਤੁਹਾਡੇ ਲਾਈਕ ਉਹ ਜਿਹੜੇ ਤਰੀਕਾ ਸੋਚਣ ਦਾ ਬਹੁਤ ਸੱਚੀ ਬਹੁਤ ਚੰਗਾ ਲੱਗਿਆ। ਐਂਡ ਆਬਵੀਅਸਲੀ ਪੰਜਾਬ ਦੇ ਵਿੱਚ ਜੋ ਫਿਲਮਾਂ ਬਣਦੀਆਂ ਉਹ ਡੈਫੀਨੇਟਲੀ ਲੋਕਾਂ ਨੂੰ ਦੇਖਣੀਆਂ ਚਾਹੀਦੀਆਂ ਹਮੇਸ਼ਾ, ਨਹੀਂ ਤਾਂ ਅਸੀਂ ਤਾਰੀਫ ਕਰਦੇ ਰਹਿੰਦੇ ਹਾਂ, ਸਾਨੂੰ ਸਾਊਥ ਦੀ ਫਿਲਮ ਬਹੁਤ ਚੰਗੀ ਲੱਗੀ, ਸਾਨੂੰ ਹਾਲੀਵੁੱਡ ਦੀ ਫਿਲਮ ਬਹੁਤ ਚੰਗੀ ਲੱਗੀ। ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਸੋਹਣੀਆਂ ਫਿਲਮਾਂ ਬਣਦੀਆਂ, ਜੇਕਰ ਅਸੀਂ ਰੀਅਲੀ ਚਾਹੀਏ ਉਹ ਦੇਖਣੀਆਂ ਤੇ ਉਹਨਾਂ ਦੀ ਤਾਰੀਫ ਕਰੀਏ।
ਉਹਦੇ ਵਿੱਚ ਜੀ ਦੋ ਬੰਦਿਆਂ ਦੀ ਰਿਸਪੌਂਸਿਬਿਲਟੀ ਬਹੁਤ ਜ਼ਰੂਰੀ ਹੈ। ਅਸੀਂ ਐਕਟਰ ਹਾਂ, ਐਕਟਰ ਕੀ ਇੱਕ ਕੁਛ ਨਾ ਕੀ ਹੁੰਦਾ, ਅਸੀਂ ਕਠਪੁਤਲੀ ਹਾਂ, ਸਾਡੇ ਡਾਇਰੈਕਟਰ ਨੇ ਧਾਗੇ ਪਾ ਕੇ ਸਾਨੂੰ ਨਚਾਉਣਾ ਹੈ।
ਅਸੀਂ ਐਕਟਰ ਹਾਂ, ਸਾਨੂੰ ਜੋ ਸਾਨੂੰ ਕੰਮ ਮਿਲੂ ਅਸੀਂ ਕਰਨਾ ਹੈ, ਠੀਕ ਹੈ ਜੀ।
ਕਰਨਾ ਜੀ।
ਇਹ ਰਿਸਪੌਂਸਿਬਿਲਟੀ ਕਿਹਦੀ ਹੈ? ਆਡੀਅੰਸ ਦੀ ਸਭ ਤੋਂ ਪਹਿਲੀ, ਕਿ ਪੰਜਾਬ ਦੀਆਂ ਫਿਲਮਾਂ ਨੂੰ ਦੇਖੋ ਤੇ ਉਹਨਾਂ ਨੂੰ ਸਪੋਰਟ ਕਰੋ।
ਸਪੋਰਟ ਕਰੋ।
ਦੂਸਰੀ ਰਿਸਪੌਂਸਿਬਿਲਟੀ ਸਾਡੀ, ਸਾਡੇ ਸਿਨੇਮੇ ਦੇ ਜਿਹੜੇ ਅਸੀਂ ਸਿਨੇਮਾ ਜਗਤ ਦੇ ਅਸੀਂ ਕਿਰਦਾਰ ਹੈ, ਕੁਛ ਵੀ ਕਲਾਕਾਰ ਹੈ, ਕਿ ਅਸੀਂ ਪੰਜਾਬੀ ਸਿਨੇਮਾ ਹੀ ਬਣਾਈਏ।
ਕਲਾਕਾਰ ਨੇ ਜੀ। ਜੀ।
ਸਾਨੂੰ ਸਾਊਥ ਦੇ ਵਿੱਚ ਪੁਸ਼ਪਾ 500 ਕਰੋੜ ਫਿਲਮ, 500 ਕਰੋੜ ਦੀ ਫਿਲਮ ਦੇਖਣ ਨੂੰ ਮਿਲਦੀ ਹੈ, ਅਸੀਂ ਪੰਜਾਬ ਦੇ ਵਿੱਚ ਨਹੀਂ ਵੇਖਣੀ ਉਹ। ਸਾਨੂੰ ਹਾਲੀਵੁੱਡ ਦੇ ਵਿੱਚ ਕ੍ਰਿਸਟੋਫਰ ਦੀ ਫਿਲਮ ਦੇਖਣ ਨੂੰ ਮਿਲਦੀ ਹੈ, ਅਸੀਂ ਹਾਲੀਵੁੱਡ ਦੀ ਫਿਲਮ ਇੱਥੇ ਨਹੀਂ ਬਣਾਉਣੀ। ਅਸੀਂ ਬਹੁਤ ਵਾਈਲਡ ਹੈ ਸਿਨੇਮਾ, ਹਰ ਤਰ੍ਹਾਂ ਦੀ ਫਿਲਮ ਲੱਗਦੀ ਹੈ, ਉਹ ਉਹਨਾਂ ਦੇ ਕਲਚਰ 'ਚ ਵੇਖਣ ਨੂੰ ਮਿਲਦੀ ਹੈ। ਅਸੀਂ ਆਪਣੇ ਧਰਾਤਲ ਦੀ ਗੱਲ ਕਰਨੀ ਹੈ, ਆਪਣੇ ਪੰਜਾਬ ਦੀ ਗੱਲ ਕਰਨੀ, ਅਸੀਂ ਆਪਦੇ ਸਿਨੇਮੇ ਨੂੰ ਇੰਨਾ ਉੱਚਾ ਕਰਨਾ ਕਿ ਉਹ ਲੋਕ ਗੱਲ ਕਰਨ, ਯਾਰ ਕਿਆ ਬਾਤ ਹੈ ਕਿ ਆ punjabi film ਬਣੀ ਹੈ, ਇਹਨੂੰ ਯਾਰ ਤਾਮਿਲ ਦੇ ਵਿੱਚ ਡੱਬ ਕਰਕੇ ਅਸੀਂ ਵੇਖਣੀ ਹੈ।
ਪੰਜਾਬ ਲਈ। ਹਾਂ, ਤੇ ਹੁਣ ਸਾਡੀਆਂ ਬਹੁਤ ਸਾਰੀਆਂ ਫਿਲਮਾਂ ਹੋ ਵੀ ਰਹੀਆਂ ਨੇ ਅਲੱਗ-ਅਲੱਗ ਲੈਂਗੁਏਜਸ ਦੇ ਵਿੱਚ, ਹੈ ਨਾ ਜੀ?
ਹਾਂਜੀ, ਲਾਈਕ ਸੁੱਚਾ ਸੂਰਮਾ 10 ਭਾਸ਼ਾ ਦੇ ਵਿੱਚ ਰਿਲੀਜ਼ ਹੋਈ ਆ ਔਰ ਉਹ ਕਿੱਡੀ ਬਾਕਮਾਲ ਫਿਲਮ ਸੀਗੀ।
ਹੂੰ ਜੀ।
ਔਰ ਉਹਨੇ ਆਪਣੇ ਧਰਾਤਲ ਦੀ ਗੱਲ ਕੀਤੀ, ਸੁੱਚੇ ਦੀ ਗੱਲ ਕੀਤੀ, ਪੰਜਾਬ ਦਾ ਜਨਮਿਆ ਹੋਇਆ ਉਹ ਯੋਧਾ, ਉਹ ਇਹੋ ਜਿਹੀਆਂ ਫਿਲਮਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ
ਬਿਲਕੁਲ ਜੀ, ਬਿਲਕੁਲ, ਇਹ ਬਿਲਕੁਲ ਸਹੀ ਗੱਲ ਕਹੀ। All the very best for this movie, ਮੁੱਕ ਗਈ ਫੀਮ ਡੱਬੀ ਚੋਂ।
ਯਾਰੋ। Thank you very much.
Thank you so much. ਉਮੀਦ ਕਰਦੀ ਗੱਲਬਾਤ ਚੰਗੀ ਲੱਗੀ ਹੋਣੀ ਹੈ। ਜੁੜੇ ਰਹੋ RozanaSpokesman ਦੇ ਨਾਲ। ਸਤਿ ਸ਼੍ਰੀ ਅਕਾਲ।